ਆ ਪਤੰਦਰ ਜਿਹੜੇ ਪਿੰਡਾਂ ਵਿੱਚ ਜੋਗੀ ਆਉਂਦੇ ਆ ਨਾ ਨਾਥ, ਇਹ ਵੀ ਕਹਿੰਦੇ ਸਿਰਾ ਹੀ ਲਾ ਦਿੰਦੇ ਆ। ਆ ਤੁਸੀਂ ਵੀਡੀਓ ਦੇ ਵਿੱਚ ਸਰੇਆਮ ਦੇਖ ਸਕਦੇ ਹੋ ਕਿ ਸਮਾਨ ਲੈ ਕੇ ਬੈਠਾ ਹੈ ਆਪਣਾ, ਅਤੇ ਇਹ ਨਾ ਇਹ ਜੋ ਬਾਪੂ ਹੁਣੀ ਬੈਠੇ ਹਨ ਅਤੇ ਇੱਕ ਵੀਰ ਬੈਠਾ ਹੈ, ਇਹਨਾਂ ਦੀਆਂ ਅੱਖਾਂ ਦੇ ਵਿੱਚ ਸੁਰਮਾ ਪਾ ਦਿੰਦਾ ਹੈ ਅਤੇ ਉਸ ਤੋਂ ਬਾਅਦ ਜੋ ਸੁਰਮੇ ਤੋਂ ਬਾਅਦ ਵੀਡੀਓ ਵਿੱਚ ਤੁਸੀਂ ਦੇਖ ਦੇਖ ਕੇ ਇੰਨਾ ਜ਼ਿਆਦਾ ਹੱਸੋਗੇ। ਤਾਂ ਕਰਦੇ ਆ ਤੁਹਾਡੇ ਨਾਲ ਫੁੱਲ ਵੀਡੀਓ ਵੀ ਸਾਂਝੀ।
ਪਾਤਾ ਹੁਣ ਬਾਬਾ।
ਐ ਨਾਥ ਆਇਆ ਈ। ਸੁਣਾ ਕੋਈ ਗੱਲਬਾਤ, ਸੁਣਾ ਕੋਈ।
ਇਹ ਤਾਂ ਯਾਰ ਨੱਥ ਬਾਹਲਾ ਵੜਦਾ ਤੁਰਿਆ ਜਾਂਦਾ।
ਮੈਂ ਕਿਹਾ ਜੀ, ਆਪਣੇ ਆਪ ਤੁਸੀਂ ਸਰਦਾਰਾ, ਤੁਸੀਂ ਕਹੋਗੇ ਕਿ ਵਾਕਿਆ ਕੋਈ ਚੀਜ਼ ਜੋਗੀ ਨੇ ਪਾਈ ਏ। ਇਹ ਕੋਈ ਆਮ ਸੁਰਮਾ ਨਹੀਂ ਤੁਹਾਡੇ ਪਾਇਆ ਅੱਖ 'ਚ।
ਪਾਤਾ ਹੁਣ ਤਾਂ।
ਐਵੇਂ ਤਾਂ ਸੁਰਮੇ ਜੋਗੀ ਕੋਲ ਹੋਰ ਵੀ ਪਏ ਨੇ।
ਤੇ ਸਾਰਿਆਂ ਦੇ ਪਾ ਦੇਣੇ ਆ ਤੇ ਫਿਰ ਕਿ ਨਾ ਪਾਇਓ ਜੀ।
ਪਰ ਇਹ ਅੱਖਾਂ ਨੂੰ ਜਗਮਗ ਹੀ ਕਰ ਦਿੰਦਾ ਹੈ। ਇਹ ਤਾਂ
ਓਏ, ਉਹ ਲਿਆ ਕੇ ਤੇ ਕੱਪੜਾ ਕੋਈ।
ਹਾਏ।
ਕੀ ਹਾਏ?
ਵਾਕਈ ਯਾਰ ਸਹੀ ਹੈਗਾ ਕੰਮ।
ਮੈਂ ਕਿਹਾ ਜੀ, ਦੋ ਮਿੰਟ ਨੂੰ ਤੁਸੀਂ ਖੁਦ ਕਹੋਗੇ ਵਾਕਿਆ ਯਾਰ ਨਾਥਾ ਇਹਦਾ ਚੰਨ ਨਹੀਂ ਚੰਨ। ਮੇਰੀ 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 ਬਾਹਠ ਸਾਲ ਦੀ ਜੋਗੀ ਦੀ ਉਮਰ ਹੈ, ਪੋਤੀਆਂ ਪੋਤਰੇ ਵਿਆਹ ਚੁੱਕਿਆ ਜੋਗੀ ਤੇ ਸਾਡੇ ਚਸ਼ਮਾ ਨਹੀਂ ਵੀਰਾ ਲੱਗਦਾ।
ਉਹ ਚਸ਼ਮੇ ਤੋਂ ਮੈਂ ਲਵਾ ਤੇ ਤੂੰ।
ਨਹੀਂ, ਇੱਕ ਵਾਰੀ ਦਾ ਵੀਰੇ ਕੋਕੇ ਫਿੱਟ ਕਰ ਦਿੰਦਾ ਇਹਦਾ। ਅੱਖਾਂ ਨੂੰ ਤਾਂ ਫਿਰ ਮੈਂ ਕਿਹਾ ਪਾਣੀ ਬਣਾ ਕੇ ਨੇ ਜਾਲਾ ਬਾਹਰ ਮਾਰਨਾ ਹੈ।
ਓਏ ਓਏ।
ਅੱਡੇ ਪਰ ਮਾਰ, ਬਸ ਇੰਨਾ ਹੀ ਲੱਗਣਾ ਜੇ ਜਿੰਨਾ ਕੁ ਲੱਗ ਗਿਆ।
ਵੱਜ ਗਏ ਲਿਆ ਓਏ।
ਜੇ ਪਾਈ ਤੇ ਸਿਰੇ ਵਾਲੀ ਪਾਈ ਸੀ, ਫਿਰ ਮਾਰੀ ਤਾਂ ਪਾਣੀ ਭੈਣ ਨੇ ਤਾਨਾ ਮਾਰਿਆ ਸੀ, ਕਹਿੰਦੇ ਨਾ ਉਹ ਪਾਉਂਦੇ ਨਹੀਂ ਸੁਰਮਾ ਨਾਲ।
ਤੇਰਾ ਮਾਂ ਯਾਦ ਕਰਾਤੀ ਇਹ ਤਾਂ।
ਬ- ਇਹ ਆਪਣੇ ਆਪ ਤੁਸੀਂ ਦੋ ਮਿੰਟ ਤੋਂ ਬਾਅਦ ਕਹੋਗੇ ਵਾਕਿਆ ਯਾਰ ਨਾਥਾ ਆਇਆ, ਇਹ ਤਾਂ ਵਧੀਆ ਹੋ ਗਿਆ।
ਇਹ ਤਾਂ ਰੋਜ਼ਾਨਾ ਪਾ ਜੇ ਪਾਉਣਾ ਹੋਵੇ ਤਾਂ ਅੱਖਾਂ 'ਚ ਪਾਣੀ ਬਣਾ
ਸਾਰੇ ਮਰਨਾ ਕੁੜੀ ਆਵੇ ਦਾ ਪੁੱਤਾ ਹੁਣ।
ਇਹ ਜਿਹੜਾ ਨਾ ਇਹ ਪਹਿਲੇ ਵਾਰੀ ਲੱਗਦਾ ਇਹਨਾਂ ਇਹ ਹੌਲੀ ਹੌਲੀ ਜਿੱਦਾਂ ਜਿੱਦਾਂ ਅੱਖ ਸਾਫ਼ ਹੋਣੀ ਉਦੋਂ ਘਟਦਾ ਜਾਣਾ ਹੈ।
ਹੈ।
ਗੱਲ ਇਹ ਇਹ ਹੁੰਦੀ ਆ।
ਵੀਡੀਓ ਕੋਲ ਪਾ
ਕੁੜੀ ਆ ਇਹ ਕਿਆ ਕੋ ਤੂੰ ਕਿਧਰ ਆ?
ਨਾ ਯਾਰ।